ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਮਜਬੂਰੀ ਵਿੱਚ ਹਾਜ਼ਰ ਹਾਂ ਚੋਰੀ ਦੀ ਖਬਰ ਲੈ ਕੇ। ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ, ਅਸੀਂ ਬੜੀ ਵਾਰ ਕਹਿੰਦੇ ਆ ਕਿ ਉਧੜ ਗਈ ਹੈ। ਆਮ ਲੋਕਾਂ ਦੇ ਅੰਦਰ ਡਰ ਦਾ ਮਾਹੌਲ ਹੈ, ਲੇਕਿਨ ਚੋਰਾਂ ਦੇ ਅੰਦਰ ਕੋਈ ਵੀ ਡਰ ਨਹੀਂ ਹੈ, ਕੋਈ ਵੀ ਭੈ ਨਹੀਂ ਹੈ। ਹੁਣ ਜਿਹੜੀਆਂ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੁਕੰਦਪੁਰ ਤੋਂ ਚੱਕਦਾਨਾ ਜਿਹੜੀ ਸੜਕ ਜਾਂਦੀ ਹੈ, ਜਾਂ ਕਹਿ ਲਈਏ ਚੱਕਦਾਨੇ ਤੋਂ ਜਿਹੜੀ ਮੁਕੰਦਪੁਰ ਆਉਂਦੀ ਹੈ, ਉਸ ਦੇ ਵਿਚਕਾਰ ਇੱਕ ਦੁਕਾਨ ਖੁੱਲ੍ਹੀ ਸੀ 4 ਕੁ ਮਹੀਨੇ ਪਹਿਲਾਂ, ਵਿਸ਼ਵਕਰਮਾ ਵੈਲਡਿੰਗ ਵਰਕਰਸ। ਦਵਿੰਦਰ ਨਾਮਕ ਨੌਜਵਾਨ ਨੇ ਦੁਕਾਨ ਖੋਲ੍ਹੀ ਸੀਗੀ। ਦੱਸਿਆ ਜਾ ਰਿਹਾ ਕਿ ਦਵਿੰਦਰ ਪਹਿਲਾਂ ਕਿਸੇ ਦੁਕਾਨ ਤੇ ਕੰਮ ਕਰਦਾ ਸੀ, ਫਿਰ ਪਰਿਵਾਰਕ ਮੈਂਬਰਾਂ ਨੇ ਅਤੇ ਰਿਸ਼ਤੇਦਾਰਾਂ ਨੇ, ਦੋਸਤਾਂ ਮਿੱਤਰਾਂ ਨੇ ਸਲਾਹ ਦਿੱਤੀ ਕਿ ਯਾਰ ਤੇਰੇ ਹੱਥ ਵਿੱਚ ਗੁਣ ਹੈ, ਤੂੰ ਆਪਣਾ ਰੋਜ਼ਗਾਰ ਤੋਰ। ਵਿਚਾਰੇ ਨੇ ਇੱਧਰੋਂ ਉੱਧਰੋਂ ਪੈਸੇ ਇਕੱਠੇ ਕੀਤੇ। ਉਸ ਦੀ ਘਰਵਾਲੀ ਜੋ ਕਿ ਘਰਾਂ 'ਚ ਦਿਹਾੜੀ ਟੱਪਾ ਕਰਦੀ ਹੈ, ਝਾੜੂ ਪੋਚਾ ਕਰਦੀ ਹੈ, ਉਸਨੇ ਵੀ ਸਾਥ ਦਿੱਤਾ ਕਿ ਆਪਾਂ ਆਪਣਾ ਨਵਾਂ ਕੰਮ ਤੋਰੀਏ ਤਾਂ ਜੋ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਉਜਵਲ ਹੋਵੇ, ਚੰਗਾ ਹੋਵੇ। 4 ਮਹੀਨੇ ਬਾਅਦ ਜਦ ਦੁਕਾਨ ਮਾੜੀ ਜਿਹੀ ਪੈਰਾਂ ਤੇ ਆਈ, ਲੋਕਾਂ ਨੂੰ ਪਤਾ ਲੱਗਿਆ ਕਿ ਦੁਕਾਨ ਤੇ ਇੱਥੇ ਵੀ ਵਧੀਆ ਕੰਮ ਹੁੰਦਾ ਹੈ, ਨੌਜਵਾਨ ਦੇ ਹੱਥ 'ਚ ਗੁਣ ਹੈ, ਤਾਂ ਚੋਰਾਂ ਦੀ ਵੀ ਅਨਫੋਰਚੂਨੇਟਲੀ ਇਸ ਦੁਕਾਨ ਤੇ ਨਿਗਾਹ ਪੈ ਜਾਂਦੀ ਹੈ। ਔਰ ਦੱਸਿਆ ਜਾ ਰਿਹਾ ਹੁਣ ਕਿ ਕੱਲ੍ਹ ਰਾਤ ਚੋਰਾਂ ਨੇ ਇੱਥੇ ਦਸਤਕ ਦਿੱਤੀ ਹੈ। ਮੰਨਿਆ ਜਾ ਰਿਹਾ ਕਿ ਚੋਰ ਪਹਿਲਾਂ ਆਉਂਦੇ ਆ, ਚੋਰ ਜਿਹੜੀ ਆ ਬਿਜਲੀ ਦਾ ਕਨੈਕਸ਼ਨ ਕੱਟ ਦਿੰਦੇ ਆ, ਉਸ ਤੋਂ ਬਾਅਦ ਰੋਡ ਫਸਾ ਕੇ ਕੁੰਡਾ ਤੋੜ ਦਿੰਦੇ ਆ, ਦੁਕਾਨ ਦੇ ਅੰਦਰ ਦਾਖਲ ਹੁੰਦੇ। ਹਾਲਾਂਕਿ ਇਹ ਵੀ ਦੱਸਿਆ ਗਿਆ ਕਿ ਦੁਕਾਨ ਦੇ ਪਿਛਲੇ ਪਾਸੇ ਵੀ ਇੱਕ ਦਰਵਾਜ਼ਾ ਸੀ, ਲੇਕਿਨ ਚੋਰ ਉਧਰ ਤੇ ਦਾਖਲ ਨਹੀਂ ਹੋਏ, ਕਿਉਂਕਿ ਚੋਰਾਂ ਨੂੰ ਕਿਹੜਾ ਕਿਸੇ ਦਾ ਡਰ ਹੈ। ਉਹ ਕਹਿੰਦੇ ਜਿਹੜੀ ਚੋਰੀ ਕਰਾਂਗੇ ਸ਼ਰੇਆਮ ਮੋਹਰਲੇ ਦਰਵਾਜ਼ੇ ਤੋਂ ਕਰਾਂਗੇ, ਅਸੀਂ ਪਿੱਛਿਓਂ ਕਿਉਂ ਆਉਣਾ। ਚੋਰ ਦੁਕਾਨ ਦੇ ਅੰਦਰ ਦਾਖਲ ਹੁੰਦੇ ਆ, ਟਰੰਕ ਭੰਨਦੇ ਆ, ਜਿੰਨਾ ਸਮਾਨ ਉਹ ਚੁੱਕ ਸਕਦੇ ਉੱਥੋਂ ਚੱਕ ਕੇ ਲੈ ਜਾਂਦੇ ਆ, ਜਿਵੇਂ ਕਿ ਗ੍ਰਾਈਂਡਰ, ਕਟਰ, ਐਂਗਲ, ਕੁਝ ਚੀਜ਼ਾਂ ਬਚੀਆਂ ਜਿਵੇਂ ਕਿ ਬਰਮਾ ਜਾਂ ਜਿਹੜੀਆਂ ਚੀਜ਼ਾਂ ਫਿਕਸ ਹੋਈਆਂ। ਪਰ ਦੁਕਾਨ ਦੇ ਮਾਲਕ ਦਾ ਕਹਿਣਾ ਕਿ ਉਹ ਵੀ ਉਹਨਾਂ ਨੂੰ ਹਿਲਾ ਗਏ ਆ, ਉਹਦਾ ਵੀ ਕਾਫੀ ਨੁਕਸਾਨ ਕਰ ਗਏ ਆ ਔਰ ਤਕਰੀਬਨ 1.75 ਲੱਖ ਦਾ ਦੁਕਾਨਦਾਰ ਦਾ ਕਹਿਣਾ ਨੁਕਸਾਨ ਹੋ ਗਿਆ। ਉਹ ਵੀ ਪੈਸਾ ਉਸਨੇ ਲੋਕਾਂ ਤੋਂ ਉਧਾਰ ਫੜਿਆ ਸੀ, ਕੁਝ ਕਰਜ਼ੇ ਤੇ ਲਿਆ, ਕਿਉਂਕਿ ਗਰੀਬ ਬੰਦਾ ਤਾਂ ਬੜੀ ਮੁਸ਼ਕਿਲ ਨਾਲ ਸੋਚਦਾ, ਪਹਿਲਾਂ ਤਾਂ ਸੋਚਦਾ ਹੀ ਬੜੀ ਮੁਸ਼ਕਿਲ ਨਾਲ ਮੈਂ ਕੋਈ ਸਟੈਪ ਲਵਾਂ, ਫਿਰ ਬੜੀ ਮੁਸ਼ਕਿਲ ਨਾਲ ਕੰਮ ਚੱਲਦਾ, ਰੁਜ਼ਗਾਰ ਤੁਰਦਾ, ਉਸ ਤੋਂ ਬਾਅਦ ਇਹ ਮਾੜੇ ਅਨਸਰ ਆ ਜਾਂਦੇ ਆ ਜੋ ਸਮਾਨ ਲੱਖਾਂ ਦਾ ਚੱਕ ਕੇ ਮੁੜ ਕੇ ਕੌਡੀਆਂ ਦੇ ਭਾਅ ਕੱਲਾ ਕੱਲਾ ਪੁਰਜਾ ਕਰ ਕਰਕੇ ਵੇਚ ਦਿੰਦੇ ਆ। ਬੰਦੇ ਤੋਂ ਪੁੱਛਿਆ ਜਾਂਦਾ ਕਿ ਦੱਸ ਤੇਰੀ ਕੀ ਹੈ ਮੰਗ, ਕੀ ਤੂੰ ਰੱਖਦਾ ਮੰਗ? ਆਮ ਬੰਦਾ ਤਾਂ ਬਸ ਇਹੀ ਕਹਿੰਦਾ ਕਿ ਮੈਥੋਂ ਮੇਰਾ ਰੋਜ਼ਗਾਰ ਖੋਹ ਲਿਆ, ਬੜੀ ਮੁਸ਼ਕਿਲ ਨਾਲ ਚਲਾਇਆ ਸੀ, ਇਹਨਾਂ ਚੋਰਾਂ ਦਾ ਕੁਝ ਬਣਨਾ ਨਹੀਂ, ਪਰ ਮੈਨੂੰ ਕਰ ਗਏ ਆ ਨੰਗ, ਮੈਨੂੰ ਕਰ ਗਿਆ ਨੰਗ। ਆਮ ਲੋਕ ਤਰਾਹ ਤਰਾਹ ਕੰਬ ਰਹੇ ਆ ਹੋ ਰਹੀਆਂ ਚੋਰੀਆਂ ਕਰਕੇ, ਪਰ ਸੁਣਵਾਈ ਕਿਤੇ ਵੀ ਨਹੀਂ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਛੋਟੇ ਵੀਰ, ਕੀ ਨਾਮ ਤੁਹਾਡਾ?
ਦਵਿੰਦਰ ਜੀ।
ਇਹ ਕਿਹੜਾ ਪਿੰਡ ਹੈ ਤੁਹਾਡਾ?
ਮੁਕੰਦਪੁਰ ਜੀ।
ਇੱਥੇ ਕੀ ਕੰਮ ਕਰਦੇ ਹੋ ਤੁਸੀਂ?
ਐਗਰੀਕਲਚਰ ਦਾ ਜੀ, ਵੈਲਡਿੰਗ ਦਾ।
ਇਹ ਆਹ ਦੁਕਾਨ ਤੁਹਾਡੀ ਹੈ?
ਜੀ।
ਇਹ ਕਿਹੜਾ ਰੋਡ ਪੈ ਜਾਂਦਾ?
ਇਹ ਚੱਕਦਾਨਾ ਜੀ।
ਇੱਧਰ ਕਿਹੜਾ ਹੈ?
ਮੁਕੰਦਪੁਰ ਜੀ।
ਚੱਕਦਾਨਾ ਤੋਂ ਮੁਕੰਦਪੁਰ ਜਿਹੜਾ ਜਾਣ ਵਾਲਾ ਰੋਡ ਹੈ, ਉਹਦੇ ਸੈਂਟਰ।
ਸੈਂਟਰ 'ਚ ਜੀ।
ਇਹ ਕੀ ਗੱਲ ਹੋਈ ਆ ਅਸਲ 'ਚ?
ਅਸਲ 'ਚ ਜੀ ਕੱਲ੍ਹ ਮੈਂ 6:30 ਵਜੇ ਮੈਨੂੰ ਕੰਮ ਸੀਗਾ ਮੁਕੰਦਪੁਰ, ਮੈਂ 6:30 ਵਜੇ ਜਿੱਦਾਂ ਚੱਲ ਗਿਆ ਜੀ ਸ਼ਾਮ ਨੂੰ ਜੀ, ਜਿੰਦੇ ਜੁੰਦੇ ਲਾ ਕੇ, ਲਾਈਟ ਜਗਾ ਕੇ ਬਾਹਰਲੀ।
ਅੱਛਾ, ਸ਼ਾਮ ਨੂੰ। ਹੂੰ। ਅੱਛਾ
ਮਗਰ ਚਲੋ ਮੈਂ ਕਿਹਾ ਬਾਪੂ ਉਹਨਾਂ ਨੇ ਆਉਣਾ ਆ, ਇੱਕ ਵਾਰੀ ਗੇੜਾ ਮਾਰ ਆਊਗੇ, ਨਹੀਂ ਤਾਂ 7:15 ਵਜੇ ਜਾਈਦਾ ਜੀ, ਅਸੀਂ ਦੋ ਹੀ ਜਣੇ ਜਾਂਦੇ ਹੁੰਦੇ ਹਾਂ ਜੀ।
ਅੱਛਾ। ਤੇ ਫਿਰ ਤੁਹਾਨੂੰ ਸਵੇਰੇ ਕੀ ਪਤਾ ਲੱਗਾ?
ਸਵੇਰੇ ਜੀ ਮੈਨੂੰ ਫੋਨ ਆਇਆ ਜੀ ਕਿ ਵੀ ਇੱਦਾਂ ਇੱਦਾਂ ਸ਼ਟਰ ਤੁਹਾਡਾ ਖੁੱਲ੍ਹਾ ਆ।
ਹਾਂ ਹਾਂ
ਮੈਂ ਕਿਹਾ ਜੀ ਨਹੀਂ, ਵੀ ਮੈਂ ਤਾਂ ਦੁਕਾਨ 'ਤੇ ਇੱਥੇ ਹੈ ਨਹੀਂ ਗਾ ਜੀ।
ਹਾਂ।
ਕਹਿੰਦੇ ਮੈਂ ਤਾਂ ਘਰ, ਕਹਿੰਦਾ ਵੀ ਆ ਕੇ ਦੇਖ ਲੈ, ਤੇਰਾ ਸ਼ਟਰ ਖੁੱਲ੍ਹਾ ਆ।
ਹੂੰ।
ਦੇਖਿਆ ਜੀ ਆ ਕੇ ਇੱਥੇ ਸਮਾਨ।
ਦੱਸਿਆ ਕਿਹਨੇ ਤੁਹਾਨੂੰ?
ਮੈਨੂੰ ਮੱਖਣ ਨੇ ਦੱਸਿਆ ਜੀ।
ਇਹ ਇੱਥੇ ਕੀ ਕਰਨ ਆਇਆ ਸੀ ਉਹ?
ਉਹ ਪਾਣੀ ਚੈੱਕ ਕਰਨ ਆਇਆ ਸੀ ਖੇਤਾਂ ਦੇ, ਨੱਕੇ ਦੇਖਣ ਆਇਆ ਸੀਗਾ ਜੀ।
ਅੱਛਾ। ਹਾਂ ਹਾਂ ਹਾਂ। ਤੇ ਫਿਰ ਜਦ ਤੁਸੀਂ ਆ ਕੇ ਦੇਖਿਆ ਫਿਰ ਕੀ ਹੈ?
ਫਿਰ ਜੀ ਇਹਦੇ ਵਿੱਚ ਕੁਛ ਵੀ ਨਹੀਂ ਸੀ, ਦੁਕਾਨ ਵਿਹਲੀ ਸੀ ਬਿਲਕੁਲ, ਸਮਾਨ ਸਾਰਾ ਹੀ ਯਾਨੀ ਹੈ ਨਹੀਂ ਜੀ ਇਹਦੇ ਵਿੱਚ।
ਕਿੰਨੇ ਮਹੀਨੇ ਪਹਿਲਾਂ ਖੋਲੀ ਸੀ?
ਮੈਂ 4 ਕੁ ਮਹੀਨੇ ਪਹਿਲਾਂ ਖੋਲ੍ਹੀ ਜੀ, ਪੈਸੇ ਉਧਾਰ ਚੱਕੇ ਆ, ਕਰਜ਼ਾ ਵੀ ਲਿਆ ਨਹੀਂ, ਜੇ ਮਾੜਾ ਮੋਟਾ ਕੰਮ ਤੁਰਿਆ, ਹੁਣ ਆਹ ਕਾਂਡ ਹੋ ਗਿਆ ਜੀ।
ਹੂੰ। ਇਹ ਕਿੰਨੇ ਕੁ ਦਾ ਤੁਹਾਡਾ ਨੁਕਸਾਨ ਹੋਇਆ?
ਇਹ 1.75 ਲੱਖ ਦਾ ਜੀ ਸਰ।
ਕੁਛ ਹੈ ਛੱਡਿਆ ਵਿੱਚ ਚੋਰਾਂ ਨੇ?
ਨਹੀਂ, ਕੱਖ ਨਹੀਂ ਛੱਡਿਆ ਜੀ, ਇੱਕ ਸਿਰਫ ਬਰਮਾ ਬਚਿਆ ਆ, ਉਹ ਵੀ ਹਿੱਲਿਆ ਆ।
ਹੂੰ। ਹਾਂ। ਤੇ ਚੋਰੀ ਕਰਨ ਲਈ ਆ ਜਿਹੜੀਆਂ ਤੁਸੀਂ ਲਾਈਟ ਲਾ ਕੇ ਗਏ ਸੀ, ਜਿੱਦਾਂ ਬਲਬ ਆ ਦਿਖ ਰਿਹਾ ਸਾਨੂੰ,
ਹਾਂਜੀ, ਸ਼ਟਰ ਆਹ ਤਾਰ ਕੱਟੀ ਹੋਈ ਮੀਟਰ ਨਾਲੋਂ, ਉਹ ਮੀਟਰ ਤੋਂ ਤਾਰ ਕੱਟੀ ਹੈ ਜੀ।
ਇਹਦਾ ਕੀ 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 ਕੀਤਾ ਉਹਨੇ? ਅੱਛਾ, ਪਹਿਲਾਂ ਤਾਰ ਕੱਟੀ ਗਈ ਤੇ ਬਾਅਦ ਵਿੱਚ ਫਿਰ ਬਲਬ ਬੰਦ ਕਰਕੇ ਮਤਲਬ ਫਿਰ ਚੋਰੀ।
ਹਾਂਜੀ, ਬਲਬ ਬੰਦ ਕਰਕੇ ਜੀ। ਹਾਂਜੀ
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੁਝ ਦੱਸਿਆ?
ਜੀ, ਦੱਸਿਆ।
ਆਈ ਹੈ ਪੁਲਿਸ?
ਹਾਂਜੀ, ਆਏ ਸੀ, ਉਹ ਦੇਖ ਕੇ ਚੱਲ ਗਏ, ਕਹਿੰਦੇ ਵੀ ਦੇਖਦੇ ਹਾਂ, ਲੱਭਦੇ ਹਾਂ।
ਕੀ ਕਹਿੰਦੇ? ਕਿਹੜੀ ਪੁਲਿਸ ਨੂੰ ਕਿਤੇ ਦੱਸਿਆ ਤੁਸੀਂ?
ਮੁਕੰਦਪੁਰ ਜੀ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਜੀ ਇਹੀ ਆ, ਮੇਰਾ ਜੋ ਸਮਾਨ ਆ ਵੀ ਜਿੱਦਾਂ ਜਿੱਦਾਂ ਮੈਂ ਲਾਇਆ, ਮੈਨੂੰ ਪਤਾ 100-100 ਕਰਕੇ ਮੈਂ ਪੈਸੇ ਇਕੱਠੇ ਕੀਤੇ ਆ ਜੀ, ਇਹੀ ਹੈ ਬਸ,
ਠੀਕ, ਭਰਪਾਈ ਕਰਵਾਈ।
ਇਹ ਕਰਵਾਓ।
ਵੀ ਕੀ ਨਾਮ ਤੁਹਾਡਾ?
ਦੀਪਾ।
ਕਿਹੜਾ ਪਿੰਡ ਹੈ?
ਮੁਕੰਦਪੁਰ।
ਇਹ ਜਿਹਨਾਂ ਦੀ ਚੋਰੀ ਹੋਈ ਆ, ਇਹ ਤੁਹਾਡੀ ਦੁਕਾਨ ਆ? ਕੀ ਲੱਗਦੇ ਤੁਹਾਡੇ ਉਹ?
ਹਾਂਜੀ ਹਾਂਜੀ। ਇਹ ਸਾਡੇ ਘਰ ਵਾਲੇ ਲੱਗਦੇ ਆ।
ਕੀ ਮਾਮਲਾ ਹੋਇਆ ਇਹ, ਕੀ ਚੱਕਰ ਪਿਆ?
ਪਤਾ ਨਹੀਂ, ਅਸੀਂ ਤਾਂ ਭਾਜੀ ਰਾਤੀ ਆਏ ਸੀ, ਇਹ ਸੋ ਗਏ ਸੀ, ਸਾਨੂੰ ਨਹੀਂ ਪਤਾ ਰਾਤੀ ਹੋਈ ਆ। ਅਸੀਂ ਤਾਂ ਗਰੀਬ ਬੰਦੇ, ਪਤਾ ਨਹੀਂ ਕਿੱਦਾਂ ਕਰ ਕਰਕੇ ਆਪਾਂ ਦੁਕਾਨ ਖੋਲੀ। ਸਾਡੇ ਤਾਂ ਨਿੱਕੇ ਨਿੱਕੇ ਬੱਚੇ ਆ, ਕਿੱਦਾਂ ਉਹਨਾਂ ਨੂੰ ਪਾਲਾਂਗੇ ਕਿੱਦਾਂ? ਮੈਂ ਕਿਹਾ ਚੱਲ ਹੌਲੀ ਹੌਲੀ ਦੁਕਾਨ ਖੋਲ ਲੈਂਗੇ, ਚੱਲ ਮਾੜਾ ਮੋਟਾ ਕੁਝ ਹੋ ਜਾਏਗਾ। ਮੈਂ ਘਰ ਸੇ ਵੀ ਪੈਸੇ ਨਹੀਂ ਲੈਂਦੀ ਸੀ ਨਾ, ਤੇ ਮੈਂ ਕਿਹਾ ਥੋੜਾ ਥੋੜਾ ਸਮਾਨ ਪਾ ਦੇਂਗੇ ਦੁਕਾਨ 'ਚ। ਇਸ ਕਰਕੇ ਮੈਂ ਆਪ ਹੀ ਚਲਾਉਂਦੀ ਸੀ ਖਰਚਾ, ਦਿਹਾੜੀ ਕਰ ਕਰਕੇ ਘਰ ਕਾ। ਮੈਂ ਕਿਹਾ ਦੁਕਾਨ ਬਣ ਜਾਏਗੀ, ਵਧੀਆ ਹੀ ਆ ਫਿਰ।
ਤੁਸੀਂ ਦਿਹਾੜੀ ਕਰਦੇ ਹੋ?
ਹਾਂਜੀ ਹਾਂਜੀ, ਮੈਂ ਦਿਹਾੜੀ ਕਰ ਕਰਕੇ ਆਪਣੇ ਬੰਦੇ ਨੂੰ ਦਿੰਦੀ ਰਹੀ, ਮੇਰਾ ਬੰਦਾ ਵੀ ਕਮਾਉਂਦਾ ਸੀ। ਇੱਦਾਂ ਹੋਏ ਅਸੀਂ ਤਾਂ ਗਰੀਬ ਬੰਦੇ, ਸਾਡੇ ਤਿੰਨ ਨਿਆਣੇ ਨਿੱਕੇ ਨਿੱਕੇ ਆ ਵਿਚਾਰੇ ਹਲੇ, ਉਹਨਾਂ ਨੂੰ ਕਿੱਦਾਂ ਪਾਲਾਂਗੇ ਅਸੀਂ? ਇਹਨਾਂ ਦਾ ਹੀ ਸਹਾਰਾ ਸੀ ਸਾਨੂੰ ਤਾਂ ਹੁਣ। ਅਸੀਂ ਤਾਂ ਆਪ ਦਿਹਾੜੀ ਕਰਦੇ ਸੀ। ਸਾਡੇ ਤਾਂ ਅਸੀਂ ਮੈਂ ਝਾੜੂ ਪੋਚਾ ਕਰਦੀ ਹਾਂ।
ਕੀ ਮੰਗ ਕਰਦੇ ਹੋ ਹੁਣ ਤੁਸੀਂ? ਅੱਛਾ, ਤੁਸੀਂ ਕੰਮ ਝਾੜੂ ਪੋਚਾ ਕਰਦੇ ਹੋ?
ਹਾਂ, ਹਾਂਜੀ ਹਾਂਜੀ।
ਹਾਏ ਹਾਏ। ਤੇ
ਅਸੀਂ ਤਾਂ ਸਾਡੇ ਤਾਂ ਬਹੁਤ ਔਖੀ ਹੋ ਕੇ ਦੁਕਾਨ ਖੋਲੀ ਸੀ ਅਸੀਂ ਤਾਂ ਅੰਕਲ ਜੀ।
ਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਮਾਲੂਮ ਯਾਰਾ ਜੀ।
ਅੱਛਾ ਭਾਜੀ, ਇਹ ਜਿਹੜੀ ਚੋਰੀ ਹੋਈ ਆ, ਇਹ ਤੁਹਾਡੇ ਕੋਲ ਦੱਸਦੇ ਆ ਕਿ ਇਹਨਾਂ ਦੇ ਡੈਡੀ ਕੰਮ ਕਰਦੇ ਆ?
ਹਾਂਜੀ ਹਾਂਜੀ, ਮੁੰਸ਼ੀ ਦਾ ਕੰਮ ਕਰਦਾ ਜੀ।
ਇਹ ਕੀ ਮਾਮਲਾ ਸਾਰਾ? ਇਹ ਕੌਣ ਜਿਹੜੇ ਇਹਨਾਂ ਦੇ?
ਇਹਦਾ ਡੈਡੀ ਜੋਗੀ ਰਾਮ, ਜੋਗਿੰਦਰ ਰਾਮ।
ਇਹ ਜਿਹੜੇ ਖੜੇ ਆ?
ਹਾਂਜੀ।
ਇਹ ਤੁਹਾਡੇ ਕੋਲ ਕੰਮ ਕਰਦੇ ਆ?
ਹਾਂਜੀ।
ਤੇ ਕਿੱਦਾਂ ਕਿੱਦਾਂ ਦੀ ਦੁਕਾਨ ਖੋਲੀ, ਕੀ ਮਾਮਲਾ ਹੈ?
ਦੁਕਾਨ ਇਹ ਮੁੰਡਾ ਪਹਿਲਾਂ ਹੋਰ ਕਿਤੇ ਕਰਦਾ ਸੀਗਾ।
ਅੱਛਾ ਜੀ।
ਇਹਨੂੰ ਫਿਰ ਮੈਂ ਕਿਹਾ ਦੁਕਾਨ ਕਰਾ ਦੇ ਕੁਛ।
ਤਨਖਾਹ ਤੇ ਕਰਦਾ ਸੀ?
ਹਾਂ, ਤਨਖਾਹ 'ਤੇ ਕਰਦਾ ਸੀ ਪਹਿਲਾਂ।
ਅੱਛਾ ਜੀ।
ਜਗਤਪੁਰ।
ਅੱਛਾ ਜੀ।
ਅਤੇ ਫਿਰ 4 ਕੁ ਮਹੀਨੇ ਹੋ ਗਏ, ਇਹਨੂੰ ਪੈਸੇ ਪੂਸੇ ਇਕੱਠੇ ਕੁੱਠੇ ਕਰਕੇ ਦੇ ਕੇ ਇਹਨੂੰ ਫਿਰ ਦੁਕਾਨ ਕਰਵਾਤੀ।
ਅੱਛਾ ਜੀ। ਠੀਕ ਆ।
ਅਤੇ ਹੁਣ ਜਿਹੜਾ ਸਮਾਨ ਸਮੂਨ ਸਾਰਾ ਹੀ ਲੈ ਗਿਆ। ਸਵੇਰੇ ਸਾਡੇ ਲਾਗੇ ਇੱਕ ਖੇਤਾਂ ਨੂੰ ਪਾਣੀ ਦੇਖਣ ਆਉਂਦਾ, ਉਹਨੇ ਇਹਨੂੰ ਫੋਨ ਕਰਕੇ ਇਹਦੇ ਡੈਡੀ ਨੂੰ ਦੱਸਿਆ ਬਈ ਤੁਹਾਡਾ ਸ਼ਟਰ ਖੁੱਲ੍ਹਾ।
ਹਾਂਜੀ। ਜੀ।
ਅਤੇ ਉਹ ਤੋਂ ਬਾਅਦ ਫਿਰ ਆ ਕੇ ਨਹੀਂ ਦੇਖਿਆ, ਸਮਾਨ ਸਮੂਨ ਹੈ ਨਹੀਂ।
ਕੀ ਮੰਗ ਕਰਦੇ ਹੋ?
ਸਮਾਨ ਇਹਨਾਂ ਦਾ ਮਿਲਣਾ, ਜਿਹੜੇ ਗਰੀਬ ਬੰਦੇ ਆ, ਹਜੇ ਤਾਂ ਜਿਹੜੇ ਲੱਗੇ ਆ ਉਹ ਵੀ ਨਹੀਂ ਇਹਨਾਂ ਤੋਂ ਮੁੜੇ।
ਉਧਾਰ ਬਾਕੀ ਆ?
ਉਧਾਰ ਬਾਕੀ ਆ।
ਬੜੇ ਦੁੱਖ ਦੀ ਗੱਲ ਹੈ।
ਹਾਂਜੀ ਹਾਂਜੀ, ਜਿੱਦਾਂ 50,000 ਰੁਪਇਆ ਮੈਂ ਦਿੱਤਾ ਤੇ ਡੈਡੀ ਮੈਂ ਚੱਲ ਹੋ ਮੁੰਡੇ ਨੂੰ ਦੁਕਾਨ ਪਾ ਦੇ। 50 ਕੇ ਡੈਡੀ ਨੇ ਪਾਇਆ, ਬਾਕੀ ਕੁਛ ਹੋਇਆ ਇੱਧਰੋਂ ਉੱਧਰੋਂ ਇਹ ਮੁੰਡੇ ਦੇ ਕੰਮ ਦੇ ਸੀਗੇ।
ਹਾਂ।
ਕਰ ਕੁਰ ਕੇ ਵਿਚਾਰਾ ਰੁਜ਼ਗਾਰ ਤੋਰਦਾ ਸੀ, ਆਪਣਾ ਕੰਮ ਚੱਲਿਆ ਸੀਗਾ ਹੁਣ।
ਅੱਛਾ ਜੀ।
ਅਤੇ ਉਹਦੇ ਕਰਕੇ ਬਸ ਗੜਬੜ ਹੋ ਗਈ ਹੁਣ ਇਹਨਾਂ ਦੀ। ਬਸ ਇਹੀ ਆ, ਇਹਨਾਂ ਵਿਚਾਰੇ ਗਰੀਬ ਬੰਦੇ ਨੂੰ ਸਮਾਨ ਮਿਲ ਜਾਏ।